ਮੈਡਮਾਂ ਦੀ ਨਾਨਕੇ ਜਾਣਾ ਹੁਣ। ਉੱਥੇ ਬਣਦੀ ਭਾਜੀ। ਆਂਦੀ ਉੱਥੇ ਜਾਣਾ ਨਾਨਕੇ, ਮੈਂ ਕਿਹਾ ਹੁਣ ਨਾਨਕੇ ਛੱਡ ਉਹਨੇ ਫਿਰ ਤੈਨੂੰ। ਮੈਂ ਕਿਹਾ ਮੇਰਾ ਤੇ ਟਾਈਮ ਨਹੀਂ ਹੈਗਾ, ਤੈਨੂੰ ਛੱਡ ਆਉਣਾ ਤੇ ਮੁੜ ਕੇ ਫੇਰ ਲੈ ਆਉਂਗਾ। ਚਲੋ ਜੀ ਹੁਣ ਜਾਣੇ ਘਰ ਨੂੰ, ਇੱਕ ਵਾਰੀ ਮੈਡਮ ਨੂੰ ਬਹਾਉਨੇ ਘਰੋਂ। ਮਿੰਟੋ ਮਿੰਟ ਹੀ ਤਿਆਰ ਹੋ ਗਈ ਪੰਜਾਂ ਮਿੰਟਾਂ 'ਚ ਮੈਡਮ। ਉਦਾਂ ਕਿੱਥੇ, ਉਦਾਂ ਤੁਰਦੀਆਂ ਨਹੀਂ ਜਨਾਨੀਆਂ ਤੇ ਇਦਾਂ ਮਿੰਟੋ ਮਿੰਟ ਹੀ ਤਿਆਰ ਹੋ ਗਈ ਨਾਨਕੇ ਜਾਣ ਨੂੰ। ਚਲੋ ਜੀ, ਮਿਲਦੇ ਹੁਣ ਘਰੇ ਮੁੜੀਏ ਇੱਕ ਵਾਰੀ। ਜੀ ਹੁਣ ਤੁਸੀਂ ਆਪਦੇ ਨਾਨਕੇ ਜਾਣਾ ਵਾ ਹੁਣ ਤੁਸੀਂ? ਹੁਣੇ ਮੈਂ ਸ਼ਹਿਰੋਂ ਤੁਰਿਆ ਆ ਤੇ ਹੁਣ ਤੁਸੀਂ ਨਾਨਕੇ ਤੁਹਾਨੂੰ ਛੱਡ ਕੇ ਆਵਾਂ। ਵਾਹ ਕੁੱਤਾ ਨਿਕਲੂ ਜਿਹਾ ਕੁੱਤਾ। ਹੈਂ?
ਛੱਡਿਆ ਉਹ।
ਛੱਡ ਆਓ।
ਮੈਂ ਵੈਸੇ ਵੀ ਘਰੇ ਬੋਰ ਹੋ ਰਹੀ ਫਿਰ ਮੈਨੂੰ ਮਾਸੀ ਦਾ ਫੋਨ ਆਇਆ।
ਬੋਰ ਹੁੰਦੀ ਸੀ। ਫੇਰ?
ਕਹਿੰਦੀ ਆ ਜਾ।
ਅੱਛਾ। ਚੱਲ ਹੁਣ ਤੈਨੂੰ
ਨਾ ਪਹਿਲਾਂ ਉਹਨੇ ਤੁਹਾਡਾ ਪੁੱਛਿਆ ਨਾ ਕਹਿੰਦੀ ਕਿੱਥੇ ਆ? ਮੈਂ ਕਿਹਾ ਸ਼ਹਿਰ ਨੂੰ ਗਏ ਹੋਏ ਆ।
ਹਾਂ।
ਫਿਰ ਕਹਿੰਦੀ ਤੂੰ ਆ ਜਾ। ਮੈਂ ਕਿਹਾ ਮੈਗੀ ਦੇ ਨਾਲ ਆਵਾਂ ਕਹਿੰਦੀ ਪੱਧਰੀ ਤੇ ਟੈਂਪੂ ਚੜਿਆ।
ਟੈਂਪੂ ਤੇ ਚੜਿਆ?
ਫਿਰ ਮੈਂ ਤੁਹਾਨੂੰ ਫੋਨ ਕਰਿਆ ਮੈਂ ਕਿਹਾ ਮੈਨੂੰ ਛੱਡਿਆ ਉਹ
ਹਾਂ, ਹੁਣ ਮੈਂ ਤੈਨੂੰ ਛੱਡਣ ਆ ਗਿਆ ਵੇਲਾ ਉਸ ਵੇਲੇ। ਪਰ ਤੂੰ ਮੇਰੇ ਨਾਲ ਲੜਦੀ ਬੜਾ ਈ।
ਨਹੀਂ ਲੜਦੀ ਮੈਂ ਤੁਹਾਡੇ ਨਾਲ।
ਲੜਦੀ ਆ ਤੂੰ।
ਇਹਨਾਂ ਤਾਂ ਪਿਆਰ ਕਰਦੀ ਕਦੇ ਮੈਂ ਲੜਦੀ।
ਹਾਂ ਚਲੋ ਜੀ ਹੁਣ ਮੈਡਮ ਨੂੰ ਛੱਡ ਕੇ ਆਈਏ ਉਹਦੇ ਨਾਨਕੇ। ਨਾਨਕੇ ਬਣਦੀ ਭਾਜੀ। ਤੇ ਭਾਜੀ ਦਾ ਬਲੌਗ ਬਣਾਉਗੀ ਮੈਡਮ। ਬਲੌਗ ਬਣਾਵੇਗੀ ਕਿ ਨਹੀਂ?
ਬਣਾ ਲੂੰਗੀ ਪਰ ਆਵਾਜ਼ ਮੇਰੀ ਇੰਨੀ ਕਿ ਨਿਕਲਣੀ ਹੈ।
ਆਵਾਜ਼ ਉਦੋਂ ਨਿਕਲ ਆਉਣੀ ਤੇਰੀ, ਮੈਨੂੰ ਪਤਾ ਜਦੋਂ ਲੜਾਈ ਲੜੀ ਤੋਂ।
ਲੜਨਾ ਕਿਹਨੇ ਲੜਨਾ ਮੈਂ ਦੱਸਿਆ?
ਉੱਥੇ ਤੋਂ ਉੱਚੀ ਉੱਚੀ ਰੌਲਾ ਪਾਉਣਾ ਨਾ ਆਪਣੇ ਨਾਨੇ ਨਾਲ ਵੀ, ਮਾਸੀ ਨਾਲ ਵੀ, ਪ੍ਰੀਤ ਨਾਲ ਵੀ।
ਨਹੀਂ ਲੜਦੀ ਮੈਂ।
ਠੀਕ ਆ। ਹੁਣ ਇਹ ਚੱਲੀਏ ਜੀ ਆਪਾਂ ਹੁਣ ਪੱਧਰੀ ਮੈਡਮ ਨੂੰ।
ਉੱਥੇ ਕਿਆ ਨਾਮ ਲੈਂਦੇ ਪਿੰਡ ਦੀਆਂ ਬਹੁਤ ਇਕੱਠੀਆਂ ਹੋਈਆਂ ਵੀ ਨਾ ਤੀਵੀਆਂ ਜਨਾਨੀਆਂ।
ਅੱਛਾ।
ਬੰਦਾ ਕੋਈ ਵੀ ਨਹੀਂ। ਤੁਸੀਂ ਜਾਣਾ ਤਾਂ ਦੇਖ ਲਓ।
ਲੱਡੂ ਕਿਹੜੇ ਬਣਾਉਂਦਾ ਹੈ?
ਉਹ ਜਿਹੜੇ ਦੂਸਰੇ ਹੁੰਦੇ ਆ ਲੰਬੇ ਲੰਬੇ ਜਿਹੇ।
ਮੋਠ ਵਾਲੇ ਲੱਡੂ। ਓਕੇ। ਚਲੋ ਜੀ ਮਿਲਦੇ ਆਪਾਂ ਜਾ ਕੇ ਹੁਣ ਪੱਧਰੀ।
ਨਾ ਸਾਰਿਆਂ ਨੂੰ ਮਿਲੇ। ਸਾਰਿਆਂ ਨੂੰ ਫੜਾ ਹੁਣ।
ਬਣਾ ਲਾ ਹੁਣ ਵੀਡੀਓ ਸਾਰੇ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਤੁਹਾਡੇ?
ਓ ਇਹ ਇੰਨੇ ਸਵਾਦ ਤਾਂ ਹੁੰਦੇ ਨਹੀਂ ਹੈਗੇ ਨਾਲੇ। ਹਾਂ? ਬੱਲੇ ਬੜੇ ਚੰਗਾ ਤਾਂ ਪੀਲੇ ਲੱਡੂ ਹੁੰਦੇ ਬੂੰਦੀ ਵਾਲੇ ਸਵਾਦ। ਤੈਨੂੰ ਪੀਲੇ ਪਾ ਦੂੰਗੀ। ਤੇ ਇਹ ਤਾਂ ਮੇਰੇ ਮੈਨੂੰ ਜਾਣੇ ਆ।
ਹਜੇ ਦੋ ਮੰਜੇ ਭਰਨ ਵਾਲੇ।
ਸਹੀ ਕਹਿੰਦੇ ਇਹਨੂੰ ਪੀਲੇ ਪਾ ਦੂੰਗੀ।
ਮਾਸੀ ਤੂੰ ਤਾਂ ਅਸੀਂ ਚੌਲ ਬਣਾਉਣ ਲੱਗ ਗਏ ਤੇ ਹੈ
ਭੈਣ ਸ਼ਨੀ ਕਿੰਨੇ ਰਹਿ ਗਏ ਭੈਣ ਲੱਡੂ ਹੋਰ? ਕਰ ਦਿੰਦੇ ਆਪੇ ਕੱਢ ਲੈਣਗੇ।
ਹਾਂ ਇੱਕੇ ਟਰੇ ਚ ਪਾ ਦੋ ਫੜਾ ਦੇ ਮਾਂ ਵੀਰਾ ਮਾਸੀ ਨੂੰ ਵੀ ਸੱਦ ਲੈਣਾ ਤਾਂ। ਆਹ ਬੜੀ ਵਿੱਚ ਪਾ ਸਾਰੇ
ਉਹ ਚਾਚੀ ਫੌਜਣ ਦੇ ਬਣਾ ਲਿਆ।
ਚਾਚੀ ਫੌਜਣ ਵੀਡੀਓ ਬਣਾਉਂਦੇ
ਆ ਸਾਡੀ ਚਾਚੀ ਫੌਜਣ ਵੇਖ ਕਿੰਨੇ ਸੋਹਣੇ ਬਣਾਉਂਦੀ ਆ।
ਆਹੋ।
ਇਹ ਤੇ ਮੈਨੂੰ ਤੇ ਹੱਟੀ ਲਿਆ ਦੇ ਹਾਂ
ਕਿੰਨੇ ਸੋਹਣੇ ਬਣਾਉਂਦੀ
ਬਣਾ ਲੈ
ਖਾਣ ਵਿੱਚ
ਬੱਲੀਆਂ ਨਾਲ ਬਣਾ ਕੇ।
ਬਣਾ ਲੈ।
ਆਹ ਫੱਟੀ ਫੜਾ ਦੇ
ਹੋ ਜਾ ਮੈਨੂੰ ਬੇਲ ਇਸ ਤਰ੍ਹਾਂ ਕਰ ਲੈਣ ਦੇ ਵੇਖੀ।
ਆਹ ਭਾਈ ਆਹ ਫੜਾ ਦੇ ਰਹਿਣ
ਕਿੰਨੀਆਂ ਘੱਟ ਕਾ ਤੋਂ ਗਈਆਂ।
ਇੱਕ ਵੀ ਦੀ ਉੱਠ ਗਈ ਨਾ।
ਆਹ ਚਾਚੀ ਫੌਜਣ ਬਣਾਉਂਦੀ ਨਿੱਕੀ ਨਿੱਕੀ। ਇਧਰ ਟਿੱਕੀਆਂ ਵੇਚਦੀ ਤੇਜ ਦੀ ਵਹੁਟੀ।
ਵੇ ਤੇਰੀ ਪੂਰੀ ਵੇਖ ਲੈ।
ਓਕੇ। ਹਾਂ ਇੱਕ ਦੇ ਹਨ ਤੂੰ ਇੱਕ ਲੈ ਕੇ ਆਈ
ਇਹ ਸਰਤਾਜ
ਸਮੋਸੇ
ਸਮੋਸੇ ਤੁਹਾਨੂੰ ਮੈਂ ਕਿਹਾ ਰਹਿਣ ਦੇ ਯਾਰ। ਹੁਣੇ ਤਲੀਆਂ ਚੀਜ਼ਾਂ ਇੰਨੀਆਂ ਨਹੀਂ ਖਾਣੀਆਂ ਗੁਰੂਆ। ਪਕੌੜੇ ਖਾ ਗਏ ਤੇ ਇਹ ਤਾਂ ਪਹਿਲੀ ਨਹੀਂ ਮਿਟਣ ਦੀ ਤੇ ਉਹ ਤਾਂ ਫੇਰ ਤੁਸੀਂ ਸਮੋਸੇ ਲੈਣ ਤੇ ਜੋ। ਉਹ ਉਹ ਕੀ ਕਰਨ ਦੇ ਵਾਂ? ਬਸ।
ਉਹ ਨਹੀਂ ਦੋ ਦੋ ਤੇ ਖਾਣੇ ਹੀ ਪੈਣੇ ਲੈ ਨਹੀਂ ਨਹੀਂ ਮੈਂ ਨਹੀਂ ਖਾਣੇ।
ਨਹੀਂ ਤੂੰ ਪਲੇਟ ਆਪਦੀ ਫੜ ਤੇਰੀ ਪਲੇਟ ਕਿੱਥੇ ਆ? ਖਾ ਨਾ ਫਿਰ ਮੈਂ ਇਕੱਲੇ ਨੇ ਖਾਣੀ ਨਹੀਂ ਨਾ।
ਮੈਂ ਰੋਟੀ ਖਾ ਲਈ ਆ ਖਾਓ ਨਹੀਂ
ਨਾ ਰੱਖ ਨਾ ਰੱਖ ਨਾ ਰੱਖ ਕੋਈ ਖਾਣਾ ਮੈਂ। ਆ ਰੋਟੀ ਨਹੀਂ ਖਾ ਲਈ।
ਖਾ ਲਈ ਆ।
ਇੱਧਰ ਆ ਖਾਈਏ ਸਮੋਸੇ।
ਨਹੀਂ ਖਾਓ ਤੁਸੀਂ ਕੋਈ ਨਹੀਂ
ਉਹ ਭਰਾਵਾ ਖਾ ਲਾ ਕੀ ਕਰੀ ਜਾਂਦਾ ਤੂੰ? ਤੂੰ ਕਿਉਂ ਨਹੀਂ ਖਾਣੇ ਇਹ ਦੱਸ ਮੈਂ ਇਕੱਲਾ ਖਾਂਦਾ ਚੰਗਾ ਲੱਗੂਗਾ ਉਹਨੇ ਕਹਿਣਾ ਜਵਾਈ ਟੁੱਟ ਗਿਆ ਉਸੇ ਵੇਲੇ ਟੁੱਟ ਕੇ ਪੈ ਗਿਆ ਸਮੋਸਿਆਂ ਨੂੰ।
ਆਵੇ ਕੋਈ ਨਹੀਂ ਤੁਹਾਡੀ
ਬਣਾ ਲਾ। ਆ ਮਾਸੀ ਨੇ ਬਣਾਉਣਾ ਈ।
ਤੁਸੀਂ ਕਿਆ ਬਣਵਾਉਣਾ ਏ?
ਆ ਨਾਨੀ ਦਾ ਦਮ ਮਾਸੀ ਨੇ ਬਣਾਉਣਾ।
ਤੁਸੀਂ ਕਿਹੜਾ ਬਣਵਾਉਣਾ? ਲੈ ਅਸੀਂ ਏਦਾਂ ਥੋੜਾ ਨਾ ਬਣਾ ਦੋਗੇ ਤੁਸੀਂ ਦੱਸੋ ਨਾ।
ਸਾਰੇ ਮਨਜ਼ੂਰ ਹੈ
ਇਹਦੇ ਕੰਨਾਂ ਤੇ
ਨਾ ਤੁਸੀਂ ਵੀ ਬਣਵਾ ਲਓ ਨਾਨੇ ਦਾ ਨਾਮ ਲਿਖਾ ਲਓ। ਨਾਨਾ ਬੜਾ ਖੁਸ਼ ਹੋਊਗਾ।
ਚੱਲ ਵੇਖ ਲੈਨੇ ਹਰੀ
ਨਾਨੇ ਦਾ ਨਾਂ ਲਿਖ ਕਾਤੇ ਇਹਨੂੰ ਪੁੱਛ ਕਿਤੇ ਬਾਅਦ ਰੱਖ
ਮੰਨ
ਪਿਸ਼ੌਰੇ ਨਾਨੇ ਦਾ ਬਣਵਾ ਲੈ।
ਕੀ ਆਖੇਂਗੀ ਧੀਏ
ਤੇਰੇ ਵਾਸਤੇ ਆ। ਹੋਰ ਕੋਈ ਬੀਬੀ ਹੋਰ ਕੋਈ ਰਹਿ ਗਈ ਹੋਵੇ?
ਹਾਂ ਕਿਆ ਹਾਲ ਹੈ?
ਤੇਰੇ ਸਹੁਰੇ ਦਾ ਨਾਮ ਵਾਲਾਂਗੇ
ਕਿਆ ਹਾਲ ਹੈ?
ਵਧੀਆ
ਅੱਛਾ ਕਿਉਂ? ਮੇਰੇ ਮੇਰੇ ਡੈਡੀ ਦਾ ਕਿਉਂ ਬਣਵਾਉਣਾ ਤੁਸੀਂ ਨੇ?
ਨਹੀਂ ਟਾਟੋ ਪਾਉਣਾ ਸੀ ਕਿਤੇ ਨਾ
ਆਈ ਪਵਾ ਦੇਵਾਂਗੇ ਤੈਨੂੰ ਸ਼ੌਰੇ ਦਾ ਹੀ ਪਵਾਉਣਾ
ਹਾਂ ਪਿਸ਼ੌਰੇ ਪਿਸ਼ੌਰੇ ਨਾਨੇ ਦਾ ਹੀ ਬਣਵਾਉਂਗੀ ਜੇ ਬਣਵਾਉਂਗੀ।
ਐਡੀ ਫੋਟੋ ਪਸ਼ੌਰੇ ਦੀ ਲਾ ਕੇ ਦਵਾਂਗੇ।
ਤੈਂ ਬਣਵਾਉਣਾ ਅੰਗਰੇਜ਼ ਮਾਸੜ ਦੇ ਨਾਮ ਦਾ?
ਮੈਂ ਤਿਤਲੀ ਬਣਾਉਣੀ ਆ ਮੈਂ ਇੱਥੇ ਤਿਤਲੀ ਬਣਾਉਣੀ ਆ।
ਬਸ ਤੇਰੀ ਕੱਚ ਤੀ।
ਹੈਂ। ਹੋਰ ਜੇ ਕੋਈ ਰਹਿ ਗਈ ਹੋਵੇ ਦੱਸ ਸਕਦਾ ਵਾ।
ਜਾਨਣ ਆ ਗਏ ਆਹੋ ਬਣਵਾਣਾ ਹੈ
ਬਣਵਾਉਣਾ? ਕਿਆ ਬਣਵਾਉਣਾ? ਕਿਹੜਾ?
ਕਿਸੇ ਦਾ ਵੀ।
ਚਾਚੇ ਫੌਜੀ ਦਾ ਇਹਨੂੰ ਫੌਜੀ ਦੀ ਫੋਟੋ ਪਾ ਕੇ ਦੇਣੀ। ਚਾਚੇ ਫੌਜੀ ਦੀ ਫੋਟੋ ਲਾਉਣੀ ਇਹਨੇ।
ਹੋਰ ਕੋਈ ਬੀਬੀ ਰਹਿ ਗਈ ਹੋਵੇ ਟੈਟੂ ਵਾਲੀ?
ਆ ਬੀਬੀ ਨੂੰ ਵੀ ਪੁੱਛ।
ਨਹੀਂ ਨਹੀਂ ਕੋਈ ਨਹੀਂ ਤੁਹਾਨੂੰ ਸਾਰੀਆਂ ਬੀਬੀਆਂ ਨੂੰ ਲੱਦ ਕੇ ਨਾ ਉਹ ਹਾਥੀ ਕਰਕੇ ਲੱਡੂ ਵਾਲਾ। ਤੇ ਬਲਜਿੰਦਰ ਦੀ ਦੁਕਾਨ ਤੇ ਲਾ ਹੁਣ ਸਾਰੀਆਂ ਬਣਵਾਈ ਜਾਇਓ ਟੈਟੂ।
ਨਹੀਂ ਹੁਣ ਕਿਹਦੇ ਕੋਲ ਆ ਲੱਡੂ ਨਾ ਹੱਥੀ ਆ
ਹਾਥੀ ਕੀ ਉਹ ਰੇਹੜੀ ਜੀ ਕਿਹਦੀ ਆ? ਨਹੀਂ ਤੇ ਉਹਦੀ ਆ ਕੀ ਜੱਸੇ ਰੱਬ ਦੀ ਤੇ ਹੈਗੀ ਹੈ ਨਾ।
ਹਾਥੀ ਤੇ ਚੜ੍ਹਨਾ ਹਾਥੀ ਕਈਆਂ ਬਣਾਏ ਆ।
ਕੱਲ ਨਾ ਜੱਸੇ ਨਾਲ ਆਖਿਆ ਭੈਣ ਆ ਜਾ ਚੱਲੀਏ ਨਾ ਤੇ ਮੇਰੇ ਜੀ ਮੈਂ ਭਰਾਵਾ ਮੈਂ ਨੀ ਚੜ੍ਹਨਾ ਮੈਂ ਮੈਂ ਮੇਰੇ ਤਾਂ ਅੱਗੇ ਚੂੜਾ ਹੀ ਆ।
ਜੱਸੇ ਰੱਬ ਦੀ ਹੈਗੀ ਉੱਤੇ ਜਿਹੜਾ ਲੈ ਜਾਂਗੇ। ਭੈਣ ਤੇ ਲੱਡੂ ਬਣਾਉਣ ਨੂੰ ਸੱਦਿਆ।
ਭੈਣ ਤਾਂ ਲੱਤ ਪਰ ਲੱਤ ਧਰ ਕੇ ਬੈਠੀ ਐ।
ਲੱਡੂ
ਉਹਨੇ ਟੈਟੂ ਤੋਂ ਟੈਟੂ ਤੋਂ ਸ਼ੁਰੂ ਕੀਤੀ ਗੱਲ ਨਿੰਮੋ ਨੇ।
ਨਿੰਮੋ ਦੇ ਪਹਿਲਾਂ ਬਣਾਉਣੀ ਆ ਤੇ ਪਸ਼ੌਰੇ ਦੀ ਫੋਟੋ ਬਣਾ ਕੇ ਦੇਣੀ ਆ।
ਟਾਟੋ
ਇਹਦੇ ਬਣਨਾ ਵਾ। ਲਿਆ ਪਾਵਾਂ ਲਊ ਚੌਲ।
ਕੀ ਬਣ ਰਹਾ ਹੈ? ਚਾਵਲ।
ਹਾਈ ਕੀ
ਤੂੰ ਰੋਟੀ ਵਰ ਲੱਗੀ ਤੇ ਤੁਸੀਂ ਤੁਸੀਂ ਵਿਹਲੇ ਖੜੇ?
ਮੈਂ ਚੌਲ ਬਣਾ ਮੈਂ ਚੌਲ ਬਣਾਉਂਦੀ ਪਈ ਆ ਮੈਂ ਹੀ ਬਣਾਉਂਦੀ ਨਹੀਂ ਉਹ ਤਾਂ ਕੜਛੀ ਮਾਰਨ ਲੱਗ ਗਈ। ਲੈ
ਓ ਆ ਦੇਖ ਲਓ ਮੈਂ ਤਾਂ ਜੱਫੀ ਪਾਈ ਖੜੀ। ਮਾਸੀ ਓ ਮੈਂ ਤਾਂ ਵੀਡੀਓ ਬਣਾਉਣ ਆਈ ਸੀ ਤੂੰ ਢੱਕ ਦਿੱਤੇ ਕਿ ਅਸੀਂ ਖਾ ਚੱਲੇ ਆ।
ਧੱਕੇ ਨਾ ਜਾਣ।
ਓ ਅੱਛਾ। ਨੀ ਤੂੰ ਮੈਂ ਕੀ ਕੀਤਾ?
ਇੱਕ ਤੱਕ ਗਿਆ ਸਰਤਾਜ ਆਣ ਕੇ ਤੱਕ ਗਿਆ ਸਵੇਰ ਦੀ ਰੋਟੀ ਨਹੀਂ ਖਾਈ ਜਾਂਦੀ। ਆ ਮੈਂ ਘਰੋਂ ਖਾ ਕੇ ਆਈ
ਮਾਸੀ ਇੰਨੀ ਭੁੱਖ ਲੱਗੀ ਵੀ ਹੈ।
ਮੇਰੇ ਵਾਲਾ।
ਲੈ ਆਈ ਤੂੰ ਕੀ
ਕੀ ਹਾਲ ਹੈ?
ਉਹ ਤੇ ਮੰਮੀ ਵਾਲ ਕਰ ਮੰਮੀ ਵਾਲ।
ਲੈ ਮੇਰਾ ਬਣਾ ਦੇ। ਨਹੀਂ ਮੈਂ ਚਾਹ ਪੀਣੀ ਘੁੱਟ ਮੇਰੇ ਚਾਹ ਬਿਸਕੁਟ ਹੈਗੇ ਆ ਮੇਰੀ ਚਾਹ।
ਲੋ। ਕੀ ਹੋ ਗਿਆ ਦੱਸੋ। ਕੀ ਹੋ ਗਿਆ ਦੱਸੋ।
ਸਾਢੇ ਛੇ ਸੌ ਲੱਡੂ ਮੈਂ ਕਿਹਾ ਬਣ ਗਿਆ ਆ ਨਵਾਂ ਸਟਾਰਟ ਹੋ ਗਿਆ।
ਅੱਛਾ।
ਯੈਸ
ਨਾ ਬਾਹਰ ਕੇ ਬੋਲ ਕੇ ਆਈ ਪਹਿਲਾਂ ਐਂ ਦੱਸੋ।
ਕੁੜੀ ਦੇ ਯਾਰ ਦੀ ਸਿਰ ਤੇ ਬੈਠ ਕੇ ਵੀਡੀਓ ਬਣਾਉਂਦਾ
ਐਦਾਂ ਹੀ ਪਾਉਂਗੇ ਹੁਣ ਅਸੀਂ।
ਉਹ ਟਿੱਕੀਆਂ ਖਰਾਬ ਕਰਨ ਡਏ ਦੋਵੇਂ ਜਾਣੇ ਮੈਂ ਤਾਂ ਕਿਹਾ।
ਆਈ ਅੰਦਰ ਆਸਾ ਦਾ ਪ੍ਰੋਗਰਾਮ।
ਤੂੰ ਖਾਲੀ ਪਲੇਟ ਫੜੀ ਕਿਹੜੀ ਖੁਸ਼ੀ ਚ? ਭਾਂਡੇ ਇਕੱਠੇ ਕਰਨੇ
ਨਹੀਂ ਕੁੜੀ ਦੇ ਯਾਰ ਦੀ ਵੀਡੀਓ
ਸ਼ੋਰੇ ਦਾ ਪੁੱਤ ਦਾ ਤੇ ਤੂੰ ਅੰਦਰ ਦਾ ਪੁੱਤ ਦਾ ਟਿੱਕੀ ਲੈ ਕੇ ਤੇ ਪਤਾ ਹੀ ਦੋ ਲੱਡੂ ਖਰਾਬ
ਆ ਬਣ ਗਿਆ ਸੱਸ ਦਾ ਲੱਡੂ। ਨੀਤੂ ਦੀ ਸੱਸ ਦਾ ਲੱਡੂ।
ਵੇਚੀ ਸੌਰਾ
ਏਦਾਂ ਹੀ ਆ
ਚੱਲ ਚੰਗਾ ਮਾਸੀ ਬਾਏ ਬਾਏ
ਬਾਏ ਬਾਏ।
ਸਾਰੇ ਚੱਲੇ ਖਤਮ। ਦਾ ਲੱਡੂ।
ਇਹ ਤੇਰੀ ਸੱਸ ਦਾ।
ਓ ਇਹ 'ਚ ਕਿਆ ਪਾਉਣਾ?
ਇਹ ਚਾਹ ਪਾਓ ਅੱਛਾ ਪਾ ਕੁਛ ਪਾਓ
ਪੈਣਾ ਬੜਾ ਸਮਾਨ ਹੀ ਕੀਮਤੀ।
ਆਓ।
ਕੀਮਤੀ ਸਮਾਨ ਪਾ ਕੇ ਬਣਾ।
ਚੱਲ ਚੰਗਾ ਮਾਸੀ ਅਸੀਂ ਚੱਲੇ ਹੁਣ। ਛੱਡ ਕੇ ਆਓ ਸਾਨੂੰ ਬਾਹਰ ਤੱਕ। ਉਹਨਾਂ ਨੂੰ ਕੱਢ ਕੇ ਲੈ ਕੇ ਆਓ ਅੰਦਰੋਂ।
ਘਰ ਵਾਲਾ ਜ਼ਿਆਦਾ ਹੀ ਨਹੀਂ ਸੰਗ ਗਿਆ ਕੁਛ। ਤੇ ਮੈਨੂੰ ਬਾਹਰ ਭੇਜ ਕੇ ਆਪ ਅੰਦਰ ਕੀ ਕਰਦੇ? ਚਲੋ।
ਚੱਲ ਚੱਲੀਏ ਉਹ ਉਹਨੂੰ ਚੱਲੇ
ਆ ਜਾਓ ਕਿ ਪਰਦੇ ਚ ਨੂੰ ਦੇਖ ਰਹੇ ਬਾਹਰ।
ਮੈਂ ਕਿਹਾ ਉਹ ਚੱਲੇ ਜਾ ਕੇ ਕੋਈ ਨਹੀਂ ਜਾ ਲੈਂਦੇ ਉਹਨਾਂ ਨੇ ਇੱਕ ਵਾਰੀ।
ਓ ਅੱਛਾ।
ਹਾਂ ਫਿਰ ਜਾਂਦੇ ਆਪਾਂ।
ਖਲੋ ਜਾ ਮੈਂ 111 ਰੁਪਏ ਲੈ ਆਵਾਂ।
ਮੈਨੂੰ ਸੰਗ ਜੀ ਲੱਗਦੀ ਹੈ
ਅੱਛਾ ਜੀ। ਓਹੋ ਵਾਲੇ ਵਾਲੇ ਸਗਾਊ ਬੰਦੇ।
ਚਲੋ ਤੇ ਪੈਰਾਂ 'ਚ ਹਾਂਜੀ ਬਹੁਤ ਸਾਰੀ ਚੱਲ ਚਲੋ ਚੱਲੀ
ਇਹਨੇ ਸੰਗ ਦੇ ਲਈਏ ਚਲੋ ਚਲ ਗਈ ਹੋ
ਉਰੇ ਆ। ਉਰੇ ਆ।
ਇੱਥੇ ਆ।
ਤੇਰੇ ਲਈ ਗਿਫਟ ਲਿਆਂਦੇ ਗਿਫਟ। ਸੱਚੀ?
ਚਾਕਲੇਟ।
ਹਾਂ
ਆ ਜਾ ਪੁੱਤ ਚਾਕਲੇਟ ਖਾਣੀ ਹੈ।
ਚੱਲ ਠੀਕ ਹੈ ਓਕੇ।
ਵੇਖੋ ਵੇਖੋ ਪਤਾ ਨਹੀਂ ਸੀ ਮੈਨੂੰ ਚਲੋ ਤੁਸੀਂ ਚਾਕਲੇਟ ਲਿਆ ਦੋਗੇ ਆ ਸਰਤਾਜ ਹੀ ਆ ਗਿਆ
ਨਹੀਂ ਨਹੀਂ ਆਲੇ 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 ਚੀਜ਼ ਆਲੇ ਆਲੇ ਆਲੇ।
ਥੈਂਕ ਯੂ
ਆ ਇੱਕੋ ਹੀ ਯਾਰ ਉਹਨੂੰ ਦੇ ਦੀ ਹੁਣ।
ਬਾਏ ਬਾਏ ਤੂੰ ਘਰੇ ਆ ਜੀ।
ਤੂੰ ਘਰੇ ਆ ਕੇ ਲੈ ਜੀ। ਚੱਲ ਠੀਕ ਹੈ ਓਕੇ।
ਰਸਤੇ 'ਚ ਮਿਲ ਜਾਂਦੇ ਆ। ਲੈਣ ਮੈਂ ਗੋਲ ਗੱਪੇ ਭੇਜਿਆ ਮਿਲਣ ਯਾਰਾਂ ਨੂੰ ਚਲ ਗਏ। ਵਾਓ। ਕਿਸੇ ਡੂੰਘੀ ਗੱਲ ਤੇ ਸਲਾਹ ਹੋ ਰਹੀ।